ਆਮ ਆਦਮੀ ਪਾਰਟੀ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਨਜਾਇਜ਼ ਮਾਈਨਿੰਗ ਨੂੰ ਠੱਲ੍ਹ ਪਾਉਣ ਦੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ, ਜਿਸ ਤਹਿਤ ਸੱਤਾ ਵਿੱਚ ਆਉਣ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਵੱਲੋਂ ਨਜਾਇਜ਼ ਮਾਈਨਿੰਗ ਨੂੰ ਬੰਦ ਕਰਨ ਤੇ ਕਾਰਵਾਈਆਂ ਕੀਤੀਆਂ ਗਈਆਂ ਅਤੇ ਨਜਾਇਜ਼ ਮਾਈਨਿੰਗ ਕਰਨ ਵਾਲਿਆਂ ਖਿਲਾਫ ਕੜੀ ਵਿਭਾਗੀਆ ਪੁਲਿਸੀਆ ਕਾਨੂੰਨੀ ਕਾਰਵਾਈਆਂ ਵੀ ਕੀਤੀਆਂ ਗਈਆਂ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਵੱਲੋਂ ਵੀ ਪੁਲਿਸ ਨੂੰ ਬਿਨਾਂ ਦੱਸੇ ਆਪਦੇ ਨਾਲ ਲਿਜਾ ਕੇ ਗੁਪਚੁਪ ਤਰੀਕੇ ਨਾਲ ਨਜਾਇਜ਼ ਮਾਈਨਿੰਗ ਕਰਨ ਵਾਲਿਆਂ ਖਿਲਾਫ ਠੱਲ੍ਹ ਪਾਈ, ਪਰ ਵਿਧਾਇਕ ਆਪਦਾ ਫਰਜ਼ ਨਿਭਾਉਂਦੇ ਕਈ ਥਾਂ ਤੋਂ ਨਜ਼ਰ ਆਏ ਅਤੇ ਵਿਧਾਇਕ ਨੇ ਨਜਾਇਜ਼ ਮਾਈਨਿੰਗ ਵਾਲਿਆਂ ਨੂੰ ਠੱਲ੍ਹ ਵੀ ਪਾਈ, ਪਰ ਪੁਲਿਸ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਖੋਰਾ ਲਾਇਆ ਜਾ ਰਿਹਾ ਹੈ। ਜ਼ਿਲ੍ਹਾ ਵਿਭਾਗ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੀਤੀਆਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ, ਜਿਸ ਕਰਕੇ ਅੱਜ ਫਾਜ਼ਿਲਕਾ ਵਿੱਚ ਹੋ ਰਹੀ ਨਜਾਇਜ਼ ਮਾਈਨਿੰਗ ਨੂੰ ਰੋਕਣ ਲਈ ਪਿੰਡਾਂ ਵਾਲੇ ਲੋਕ ਜਾਗ ਖੜ੍ਹੇ ਹੋਏ ਹਨ। ਫਾਜ਼ਿਲਕਾ ਦੇ ਨਾਲ ਲੱਗਦੀ ਨਵੀਂ ਬਸਤੀ ਸਲੇਮ ਸ਼ਾਹ ਦੀ ਪੰਚਾਇਤ ਅਤੇ ਪਿੰਡ ਵਾਸੀ ਇਕੱਠੇ ਹੋ ਕੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਪੁੱਜੇ ਅਤੇ ਜ਼ਿਲ੍ਹਾ ਪੁਲਿਸ ਮੁਖੀ ਕੋਲ ਪੁੱਜੇ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਅਤੇ ਇਹ ਮੰਗ ਕੀਤੀ ਗਈ ਹੈ ਕਿ ਪਿੰਡ ਵਿੱਚ ਹੋ ਰਹੀ ਪੰਚਾਇਤੀ ਜ਼ਮੀਨ ਤੇ ਨਜਾਇਜ਼ ਮਾਈਨਿੰਗ ਬੰਦ ਕਰਾਈ ਜਾਵੇ। ਰੋਕਣ ਦੀ ਕਈ ਵਾਰ ਕੋਸ਼ਿਸ਼ ਕੀਤੀ ਹੈ, ਪਰ ਨਜਾਇਜ਼ ਮਾਈਨਿੰਗ ਕਰਨ ਵਾਲਿਆਂ ਵੱਲੋਂ ਹਮਲੇ ਕੀਤੇ ਜਾਂਦੇ ਹਨ। ਅੱਜ ਗੁਹਾਰ ਲਵਾਉਣ ਆਏ ਲਾਏ ਆਏ ਹਨ ਅਤੇ ਇਸ ਮੌਕੇ ਬੋਲਦੇ ਹੋਏ ਪਿੰਡ ਵਾਸੀਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਹਣ ਸਿੰਘ ਹੈ ਜੀ।
ਅੱਛਾ ਜੀ, ਕਿੱਥੋਂ ਦੇ ਰਹਿਣ ਵਾਲੇ?
ਅਸੀਂ ਨਵੀਂ ਬਸਤੀ ਸਲੇਮ ਸ਼ਾਹ ਤੋਂ, ਮੇਰੇ ਮਿਸੀ ਸਰਪੰਚ ਹੈ ਜੀ, ਮੈਂ ਉਹਨਾਂ ਦਾ ਹਸਬੈਂਡ ਆ ਜੀ।
ਮੌਜੂਦਾ ਸਰਪੰਚ?
ਹਾਂਜੀ, ਮੌਜੂਦਾ ਸਰਪੰਚ ਹੈ ਜੀ।
ਅੱਜ ਕਿਵੇਂ ਪਹੁੰਚ ਕੀਤੀ ਗਈ ਤੁਹਾਡੇ ਵੱਲੋਂ?
ਸਾਡੇ ਵੱਲੋਂ ਅੱਜ ਸਾਰੇ ਪਿੰਡ ਵੱਲੋਂ ਹੀ ਅੱਜ ਡੀਸੀ ਦਫ਼ਤਰ ਪਹੁੰਚ ਕੀਤੀ ਗਈ ਹੈ, ਐਸਐਸਪੀ ਦਫ਼ਤਰ ਔਰ ਡੀਸੀ ਦਫ਼ਤਰ।
ਅੱਛਾ ਜੀ।
ਸਾਡੇ ਪਿੰਡ ਦੀ ਪੰਚਾਇਤ ਦੀ ਜ਼ਮੀਨ ਵਿੱਚੋਂ ਮੈਨਿੰਗ ਬਹੁਤ ਹੋ ਰਹੀ ਹੈ, ਜਿਸ ਨੂੰ ਅਸੀਂ ਰੋਕਣ ਵਾਸਤੇ ਸਾਰਾ ਪਿੰਡ ਹੀ ਅੱਜ ਇਕੱਠੇ ਹੋਏ ਹਾਂ ਔਰ ਮੈਨਿੰਗ ਨੂੰ ਦੀ ਰੋਕਥਾਮ ਵਾਸਤੇ ਅਸੀਂ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ ਜੀ।
ਅੱਛਾ ਜੀ। ਅੱਛਾ, ਜਿਹੜਾ ਮੰਗ ਪੱਤਰ ਦਿੱਤਾ ਗਿਆ ਉਹਦੇ ਵਿੱਚ ਕੀ ਕੁਝ ਲਿਖਿਆ ਗਿਆ?
ਉਹਦੇ ਵਿੱਚ ਇਹ ਲਿਖਿਆ ਗਿਆ ਸੀਗਾ, ਪਿੱਛੇ ਛੱਬੀ ਜਨਵਰੀ ਵਾਲੇ ਦਿਨ ਰਾਤ ਨੂੰ ਕੋਈ ਆਪਣੇ ਜੇਸੀਬੀ ਮਸ਼ੀਨ ਨਾਲ ਰੇਤੇ ਦੀ ਰੇਤੇ ਦੀ ਮੈਨਿੰਗ ਕੀਤੀ ਗਈ ਸੀ, ਜੋ ਕਿ ਬਹੁਤ ਹੀ ਜ- ਨਜਾਇਜ਼ ਹੋਈ ਸੀ। ਤੇ ਉਸ ਤੋਂ ਬਾਅਦ ਸਤਾਈ ਤਰੀਕ ਨੂੰ ਜਦੋਂ ਸਾਨੂੰ ਪਤਾ ਲੱਗਿਆ, ਛੱਬੀ ਤਰੀਕ ਨੂੰ ਰਾਤ ਨੂੰ, ਸਤਾਈ ਤਰੀਕ ਨੂੰ ਰਾਤ ਵਾਲ- ਰਾਤ ਨੂੰ ਫਿਰ ਅਸੀਂ ਦੁਬਾਰਾ ਉੱਥੇ ਜਾ ਕੇ ਜਦੋਂ ਪੰਚਾਇਤ ਪਿੰਡ ਵੱਲੋਂ ਗ- ਗਏ ਸੀਗੇ ਅਸੀਂ ਸਾਰੀ ਪੰਚਾਇਤ, ਤੇ ਉੱਥੇ ਮੌਕੇ ਤੇ ਸਾਨੂੰ ਕੋਈ ਚੀਜ਼ ਤਾਂ ਬਰਾਮਦਗੀ ਨਹੀਂ ਹੋਈ ਸੀ, ਪਰ ਜਿਹੜੇ ਲੋਕ ਉੱਥੇ ਮੈਨਿੰਗ ਕਰਵਾਉਂਦੇ ਨੇ ਉਹਨਾਂ ਨੇ ਉੱਥੇ ਸਾਡੇ ਤੇ ਹਮਲਾ ਕਰ ਦਿੱਤਾ ਜੀ।
ਤੇ ਹੁਣ ਮੰਗ ਪੱਤਰ ਦਿੱਤਾ ਤਾਂ ਕੀ ਤੁਹਾਨੂੰ ਅੱਗੋਂ ਰਿਪਲਾਈ ਮਿਲਿਆ, ਕੀ ਜਵਾਬ ਮਿਲਿਆ?
ਹੁਣ ਐਸਐਸਪੀ ਸਾਹਿਬ ਔਰ ਡੀਸੀ ਸਾਹਿਬ ਵੱਲੋਂ ਸਾਨੂੰ ਬਹੁਤ ਵਧੀਆ ਵਿਸ਼ਵਾਸ ਦਵਾਇਆ ਗਿਆ ਕਿ ਅਸੀਂ ਹੁਣ ਜਲਦੀ ਹੀ ਅੱਜ ਰਾਤ ਨੂੰ ਹੀ ਉੱਥੇ ਨਾਕਾ ਲਵਾ ਕੇ ਜਿਹੜੀ ਮੈਨਿੰਗ ਹੋ ਰਹੀ ਹੈ ਉਹਨੂੰ ਅਸੀਂ ਰੋਕਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਦੋਨੋਂ ਅਫਸਰ ਸਾਹਿਬਾਨ ਮਿਲ ਗਏ?
ਨਹੀਂ, ਐਸਐਸਪੀ ਸਾਹਿਬ ਨਹੀਂ ਮਿਲੇ ਸਾਨੂੰ, ਡੀਸੀ ਸਾਹਿਬ ਨਾਲ ਫੋਨ ਤੇ ਗੱਲ ਹੋਈ ਸੀਗੀ ਐਸਐਸਪੀ ਸਾਹਿਬ ਨਾਲ। ਹਾਂਜੀ।
ਡੀਸੀ ਸਾਹਿਬ ਮਿਲ ਗਏ?
ਹਾਂਜੀ, ਡੀਸੀ ਸਾਹਿਬ ਮਿਲ ਗਏ ਸਾਨੂੰ।
ਹੁਣ ਲੱਗਦਾ ਵੀ ਜਿਹੜੀ ਤੁਹਾਡੀ ਮੰਗ ਹੈ ਉਹ ਉਹਦੇ ਗੌਰ ਕੀਤਾ ਜਾਵੇ?
ਉਮੀਦ ਹੈਗੀ ਹੈ, ਜੇਕਰ ਅਗਰ ਨਾ ਕੋਈ ਸਾਡੀ ਮੰਗ ਪੂਰੀ ਹੋਈ ਤਾਂ ਫਿਰ ਅਸੀਂ ਦੁਬਾਰਾ ਸਾਰਾ ਆਪਣੇ ਪਿੰਡ ਲਿਆ ਕੇ ਕੋਈ ਹੋਰ ਸਖਤ ਆਪਣੇ ਕਾਰਵਾਈ ਆਰੰਭ ਕਰਾਂਗੇ ਪ੍ਰਸ਼ਾਸਨ ਦੇ ਖਿਲਾਫ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।